ਚੱਕਲੀ ਮੁੰਡਾ ਮਰ ਗਿਆ ਸੀ ਬਿਜਲੀ ਤੇ ਅਗੇ ਭੋਗ ਮਾਰਨ ਮੈਂ ਚੱਕਲੀ ਟਨਾ ਦੋ ਦੋ ਤਿੰਨ ਚਾਰ ਜਣੇ ਚੱਕ ਲੈ ਵੇ ਕੰਮ ਮੰਦਾ ਕੇ ਚਾਰ ਟਾਸਟਾਂ ਵਾਲੇ ਤਿੰਨ ਚੱਕਲੀ ਬਸ ਹੋਰ ਉਹ ਮੁੜ ਕੇ ਨਹੀਂ ਸੀ ਇਹ ਜੇ ਕੰਮ ਕਰਾਂ ਨਾ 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 ਇਹਦੇ ਸਾਨੂੰ ਸਾਡੇ ਗਰਦਾ ਅਸ ਗਰੀ ਮਾਰਨਾ ਕਰ ਇਹ ਅੰਮਲਿਆਂ ਦੇ ਚੱਕੇ ਹੋਏ ਕਦਰ ਕਿਦੇ ਚੱਕਿਆ ਅਸੀਂ ਨਹੀਂ ਤਾਰਾ ਵੜਦੇ ਨੇ ਬਿਜਲੀ ਵੜਦੇ ਨੇ ਇਹ ਨਹੀਂ ਅਸੀਂ ਤਾਂ 3 ਨਾਲ ਚੱਕਦਾ ਚੱਲਦੇ ਵਿਦਰ ਕਵਾੜ ਵੇਦਦੇ ਨੇ ਰੋਟੀ ਜਰੂਰ ਖਾਣੇ ਸਾਡੇ ਕਿਹ ਜੇਜਾ ਸਾਡੇ 2.5 ਜੱਜਾ ਕੋਣੇ ਵੀ ਤਾਂ ਕਿਸੇ ਮੱਝ ਨੂੰ ਵੇਦਦੇ ਸੇ ਰੋਟੀ ਆਟਾ ਬਸਾੜੇ ਕੋ ਜਿਮਿੰਚ ਕਰੀਂ ਅੱਗੇ ਨਹੀਂ ਕਰਾਂਗੇ ਦੁਬਾਰਾ ਨਹੀਂ ਕਰਾਂਗੇ ਕੋਈ ਦੁਬਾਰਾ ਨਹੀਂ ਕਰਾਂਗੇ ਵਾਸਤੇ ਨਹੀਂ ਚੱਕਿਆ ਦੁਬਾਰਾ ਨਹੀਂ ਕਰਾਂਗੇ ਕੋਈ ਨਹੀਂ ਜਿੰਦ ਜਤਰਾ ਦਿਨ ਜਤਰਾ ਪੱਟਿਆ ਕੁੱਟੀਆਂ ਆਇਆ ਪੱਟੀਆਂ ਜਤਰਾ ਜਿੰਦ ਜਤਰਾ ਹੋਰ ਬਸ ਕੰਮ ਨਿਬੜੀ ਜਿਹੜਾ ਹੈ ਚੋਰੀ ਦਾ ਆਪਣੇ ਕੁਆਟਰ ਪੈਣੇ ਜੀ ਤੇ 5-7 ਦਿਨ ਤੋਂ ਲਗਾਤਾਰ ਆ ਰਹੀਆਂ ਨੇ ਇਹਨਾਂ ਨੂੰ ਰੋਕਿਆ ਵੀ ਹੈ ਪਰ ਇਹਨਾਂ ਨੇ ਅੱਜ ਕੁਆਟਰਾਂ ਦੇ ਗੇਟ ਖੋਲ੍ਹ ਕੇ ਚੋਰੀ ਕੀਤੀ ਹੈ ਤੇ ਇੱਥੇ ਚੋਰੀ ਕਰਦੇ ਨਾਲ ਦੇ ਪਿੰਡ ਜਿਹੜੇ ਪਿੰਡ ਵਿੱਚ ਕੁੱਡੀਆਂ ਨੇ ਉੱਥੋਂ ਦੇ ਬਸਰੀਕਾ ਨੇ ਦੱਸਿਆ ਵੀ ਤੁਹਾਡੀਆਂ ਕੁੱਲੀਆਂ ਵਿੱਚ ਚੋਰੀ ਹੋ ਰਹੀ ਹੈ ਤੇ ਇਹਨਾਂ ਨੂੰ ਵੋਕੇ ਤੇ ਜਾ ਕੇ ਫੜਿਆ ਗਿਆ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਜਿਹੜੇ ਇਹ ਜੇ ਚੋਰ ਨੇ ਜਿਨ੍ਹਾਂ ਦਾ ਨਾ ਕੋਈ شناخت ਹੈ ਨਾ ਕੋਈ ਹੋਰ ਹੈ ਇਹ ਪੁੱਛਿਆ ਨਾ ਤੋਂ ਇਹ ਨੰਨੋ ਵਾਲ ਰਹਿੰਦੀਆਂ ਨੇ ਤਾਂ ਨੰਨੋ ਵਾਲ ਤੋਂ ਇਹਨਾਂ ਨੂੰ ਉਠਾ ਜਾਣਾ ਚਾਹੀਦਾ ਹੈ ਜਾਂ ਇਹਨਾਂ ਦਾ ਪੱਕਾ ਕੋਈ ਸਪਰੂਫ ਹੋਣਾ ਚਾਹੀਦਾ ਹੈ ਕਿ ਜਿਹੜਾ ਇਹਨਾਂ ਨੂੰ ਮੌਕੇ ਤੇ ਅਟੈਂਡ ਕੀਤਾ ਜਾਵੇ ਪੁਲਿਸ ਨੇ ਕੋਈ ਇਫਰਮ ਪੀਤਾ ਕਨ ਪੁਲਿਸ ਨੇ ਹੋਮ ਕੀਤਾ ਕੀ ਕਹਿੰਦੇ ਜੀ ਫਿਰ ਉਹ ਪੁਲਿਸ ਨੇ ਕਿਹਾ ਵੀ ਉਰੇ ਲੈ ਆਓ ਜਾਨੂ ਇਹ ਅਸੀਂ ਇਹਨਾਂ ਨੂੰ ਟਰਾਲੀ ਜੀ ਬਿਠਾਣ ਲੱਗੇ ਇਹ ਦੌੜ ਗਏ ਜਦ ਕਿ ਇੱਕ ਫੁਰਸਤਾ ਬੰਦਾ ਲੈ ਕੇ ਜਾਣ ਦਾ ਇਹ ਤਾਂ ਉਹ ਦੇਖੋ ਬਹੁਤ ਨੂੰ ਪਤਾ ਹੈ ਉਹਨਾਂ ਨੇ ਜਿਵੇਂ ਸਾਨੂੰ ਦੱਸਿਆ ਹੋਏ ਤੁਹਾਨੂੰ ਤਾਂ ਹੀ ਆਪਰਾਧਿਕ ਨਾਮ ਲੈ ਜਿਹੜੇ ਵਧ ਰਹੇ ਨੇ ਦੇਖੋ ਇਹ ਤਾਂ ਹਗੇ ਹੀ ਹੈ ਨੇਚਰਲੀ ਤੌਰ ਤੇ ਕਿੰਨਾ ਕੰਮ ਨਹੀਂ ਕਰ ਰਹੇ ਦੇਖੋ ਇਹ ਤਾਂ ਨੇਚਰਲੀ ਹੁੰਦਾ ਹੀ ਹੈ ਜੀ ਇਹ ਜੀ ਤੇ ਸਰ ਮਾਮਲਾ ਇਹ ਸੇਢੀ ਨੇ ਇਹਨਾਂ ਦਾ ਆਪਣਾ ਇੱਥੇ ਪਿੰਡ ਪੱਠਾ ਆ ਤੇ ਉੱਥੇ ਲੇਬਰ ਵਾਸਤੇ ਜੋ ਕੁਆਟਰ ਬਣੇ ਹੋਏ ਨੇ ਇਹਨਾਂ ਦੇ ਪੱਠੇ ਵਾਲੀ ਲੇਬਰ ਵਾਸਤੇ ਉਥੋਂ ਗੇਟ ਤਾਕੀਆਂ ਵਗੈਰਾ ਜੋ ਵੀ ਲੱਗਿਆ ਹੋਇਆ ਇਸ ਕੁਆਟਰ ਨੂੰ ਉਹ ਮੌਕੇ ਤੇ ਚੋਰੀ ਕਰਦੀਆਂ ਫੜੀਆਂ ਗਈਆਂ ਤੇ ਇਸ ਚੋਰੀ ਦੌਰਾਨ ਇਹਨਾਂ ਨੇ ਮੋਟਰਾਂ ਦੇ ਜਿਹੜੇ ਆਪਣੇ 스타ਟਰ ਹੁੰਦੇ ਨੇ ਉਹ ਵੀ ਮੰਨੇ ਆ ਕੇਵਲਾ ਵੀ ਮੰਨਿਆ ਨੇ ਵੀ ਅਸੀਂ ਵੀ ਕੇਵਲਾ ਵੀ ਲਾਉਂਦੇ ਰਹੇ ਆ 스타ਟਰ ਵੀ ਲਾਉਂਦੇ ਰਹੇ ਨੇ ਮੇਰੀ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਆ ਕਿ ਇਹ ਜਿਹੇ ਵਿਅਕਤੀ ਜਿਹੜੇ ਬੈਠੇ ਨੇ ਇਹਨਾਂ ਦੀ ਇੱਕ ਤਾਂ ਆਈਡੈਂਟੀਫਿਕੇਸ਼ਨ ਹੋਣੀ ਜ਼ਰੂਰੀ ਆ ਇਹਨਾਂ ਦਾ ਕੋਈ ਆਧਾਰ ਕਾਰਡ ਵੋਟਰ ਕਾਰਡ ਵਗੈਰਾ ਹੋਣਾ ਚਾਹੀਦਾ ਹੈ ਪਤਾ ਵੀ ਲੱਗੇ ਵੀ ਇਹ ਕਿੱਥੋਂ ਦੇ ਆ ਤੇ ਦੂਸਰੀ ਗੱਲ ਇਹਨਾਂ ਨੇ ਦੱਸਿਆ ਕਿ ਪਿੰਡ ਨਾਨੋਵਾਲ ਬੈਠੇ ਨੇ ਤੇ ਮੇਰੀ ਤਾਂ ਉੱਥੇ ਦੀ ਪੰਚਾਇਤ ਨੂੰ ਵੀ ਬੇਨਤੀ ਆ ਕਿ ਜਦੋਂ ਤੁਹਾਡੇ ਕੋਲ ਕੋਈ ਸਬੂਤ ਹੀ ਨਹੀਂ ਆਧਾਰ ਕਾਰਡ ਕਿਸੇ ਬੰਦੇ ਦੀ ਆਈਡੈਂਟੀਫਿਕੇਸ਼ਨ ਨਹੀਂ ਬਿਨਾ ਆਈਡੈਂਟੀਫਿਕੇਸ਼ਨ ਤੋਂ ਇਹਨਾਂ ਨੂੰ ਉੱਥੋਂ ਉਠਾਇਆ ਜਾਵੇ ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਫਿਊਚਰ 'ਚ ਕੋਈ ਨੁਕਸਾਨ ਹੋ ਜੇ ਤਾਂ ਜ਼ਿੰਮੇਵਾਰ ਕੌਣ ਹੋਊਗਾ ਸਾਰੀ ਗੱਲਬਾਤ ਪਿੰਡ ਤੇ ਜਾਂ ਪਿੰਡ ਦੀ ਪੰਚਾਇਤ ਤੇ ਆ ਜਾਂਦੀ ਹੈ ਕਿ ਤੁਸੀਂ ਉਦੋਂ ਕਿੱਥੇ ਸੀਗੇ ਪਹਿਲਾਂ ਕਿਉਂ ਨਹੀਂ ਸੋਚਿਆ ਸੋ ਮੇਰੀ ਤਾਂ ਪੁਲਿਸ ਨੂੰ ਵੀ ਇਹੀ ਬੇਨਤੀ ਆ ਕਿ ਜੇ ਇਹੋ ਜਿਹੇ ਚੋਰੀ ਦੇ ਜਿਹੜੇ ਅਪਰਾਧਿਕ ਮਾਮਲੇ ਬਾਤ ਨੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ ਤਾਂ ਜੋ ਕਿਸਾਨ ਵੀਰ ਜਾਂ ਹੋਰ ਵੀ ਵਿਅਕਤੀ ਨੇ ਆਪਣੇ ਸਮਾਨ ਦੀ ਨਿਸ਼ਚਿਤ ਹੋ ਕੇ ਰਹਿ ਸਕਣਾ ਕਿਉਂਕਿ ਮੋਟਰਾਂ ਤੇ ਹੁਣ ਹਰ ਵਕਤ ਤਾਂ ਰਾਖੀ ਹੁੰਦੀ ਨਹੀਂ ਇਹ ਤਾਂ ਅੱਜ ਜੇ ਤੁਸੀਂ ਦੇਖੋ ਵੀ ਹੁਣ ਦਿਨ ਦੇ ਦੁਪਹਿਰੇ ਤਕਰੀਬਨ 3 ਵਜੇ ਇਹ ਚੋਰੀ ਕਰਦੀਆਂ ਫੜੀਆਂ ਗਈਆਂ ਨੇ ਉਹ ਤਾਂ ਮੌਕੇ ਤੇ ਪਿੰਡ ਦੇ ਕੁਝ ਵਿਅਕਤੀਆਂ ਨੇ ਦੇਖ ਲਿਆ ਸੇਟ ਨੂੰ ਇਨਫੋਰਮ ਵੀ ਤੇ ਇਹ ਪਹੁੰਚੇ ਤੇ ਮੌਕੇ ਤੇ ਇਹਨਾਂ ਤੋਂ ਤੁਸੀਂ ਟਰਾਲੀ ਚੋਂ ਸਮਾਨ ਪਿਆ ਉਹ ਸਮਾਨ ਵੀ ਬਰਾਮਦ ਹੋਇਆ ਤੇ ਉਹ ਸਮਾਨ ਕੁਝ ਸਮਾਨ ਇਹਨਾਂ ਨੇ ਪਿੱਛੋਂ ਮੱਕੀ ਦੇਖ ਰਹੀ ਹੈ ਉਹ ਮੱਕੀ ਦੇ ਵਿੱਚ ਸਿੱਟਿਆ ਹੋਇਆ ਸੀਗਾ ਜਿਹੜਾ ਮੱਕੀ ਦੇ ਵਿੱਚੋਂ ਬਰਾਮਦ ਕੀਤਾ ਹੈ ਸੋ ਦੁਬਾਰਾ ਫੇਰ ਰਿਕਵੈਸਟ ਆ ਪੁਲਿਸ ਨੂੰ ਵੀ ਇਹ ਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਜੋ ਫਿਊਚਰ ਦੇ ਵਿੱਚ ਹੋਈ ਇਹੋ ਜਿਹੇ ਜਿਸ ਤਰ੍ਹਾਂ ਦੇਖਦੇ ਹੋ ਪੁਲਿਸ ਦਾ ਜਿਹੜਾ ਰਵਈ ਨੇ ਫੋਨ ਕਰਿਆ ਉਹਨਾਂ ਨੇ ਕਿਹਾ ਗਿਆ ਵੀ ਤੁਸੀਂ ਟਰਾਲੀ 'ਚ ਬਿਠਾ ਕੇ ਲੈ ਆਓ ਕਿਉਂਕਿ ਜਦ ਤੱਕ ਜ਼ਿੰਮੇਵਾਰੀ ਪੁਲਿਸ ਦੀ ਬਣਦੀ ਹੈ ਇਹ ਤਾਂ ਹੈ ਜੀ ਸੀ ਨੇ ਪਾਸ ਉਠਾਣੇ ਤੇ ਫੋਨ ਕੀਤਾ ਸੀਗਾ ਇਹ ਕਹਿੰਦੇ ਅਸੀਂ ਫੋਨ ਕੀਤਾ ਕਹਿੰਦੇ ਉਹ ਕਹਿੰਦੇ ਨੇ ਵੀ ਟਰਾਲੀ ਦੇ ਵਿੱਚ ਲੈ ਕੇ ਆਵੋ ਜਦੋਂ ਕਿ ਰਿਸਪਾਂਸਿਬਿਲਟੀ ਐ ਪੁਲਿਸ ਦੀ ਬਣਦੀ ਆ ਮੌਕੇ ਤੇ ਆ ਕੇ ਮੌਕਾ ਦੇਖ ਦਿੱਤੇ ਇਹਨਾਂ ਤੇ ਬਣਦੀ ਕਾਰਵਾਈ ਕਰਦੇ ਸੋ ਹੁਣ ਵੀ ਉਹਨਾਂ ਚਲੋ ਲੇਡੀਜ਼ ਸੀਗੀਆਂ ਤਾਂ ਕਰਕੇ ਚੇਤਾਵਨੀ ਦੇ ਕੇ ਭੂਰੇ ਆ ਤੇ ਅਸੀਂ ਟਰਾਲੀ 'ਚ ਬਿਠਾ ਕੇ ਪਾਸ ਉਠਾਣੇ ਵੀ ਲੈ ਜਾਣ ਲੱਗੇ ਸੀਗੇ ਜੋ ਟਰਾਲੀ 'ਚੋਂ ਛਾਲ ਮਾਰ ਕੇ ਪੱਜ ਗਏ ਦੇ ਫਤਿਹ ਬੇਨਤੀ ਕਰਦੇ ਆ ਕਿ ਇਹ ਜਦੋਂ ਪੁਲਿਸ ਨੂੰ ਪਰਫਾਰਮ ਕਰਿਆ ਵੀ ਉਹਨਾਂ ਨੂੰ ਸੁਨੇਹਾ ਭੇਜਿਆ ਵੀ ਇਹਨੂੰ ਭਾਈ ਫੜਕੇ ਲੈ ਕੇ ਜਾਓ ਉਹ ਇਸ ਕਰਕੇ ਕਹਿ ਰਹੇ ਨੇ ਵੀ ਤੁਸੀਂ ਲੈ ਕੇ ਆਓ ਫੜਕੇ ਬਲਕਿ ਫਰਜ ਉਹਨਾਂ ਦਾ ਬਣਦਾ ਆ ਵੀ ਲੈ ਕੇ ਜਾਓ ਫੜਕੇ ਇਸ ਕਰਕੇ ਰਵਈਆ ਉੱਠ ਰਿਹਾ ਲੋਕਾਂ ਦਾ ਯਕੀਨ ਉੱਠ ਰਿਹਾ ਪੁਲਿਸ ਤੋਂ ਵੀ ਉਹ ਅਸਲ 'ਚ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਕੰਮ ਕਰ ਨਹੀਂ ਰਹੇ ਬੇਨਤੀ ਹੈ ਵੀ ਜਿਵੇਂ ਹੁਣ ਮਲਕੇ ਸਾਡਾ ਵੀ ਔਰ ਸਟਾਰਟਰ ਆ ਮੋਟਰ ਦਾ ਉਹ ਵੀ ਚੋਰੀ ਕਰਕੇ ਲੈ ਗਿਆ ਪਰ ਇਹ ਮੰਨਣਗੇ ਕਿ ਪੁਲਿਸ ਲਵੇ ਸਾਡੇ ਲਈ ਤਾਂ ਮੰਨੀਆਂ ਨਹੀਂ ਹੈਗੀਆਂ ਬੇਨਤੀ ਸਾਡੀ ਤਾਂ ਇਹੀ ਆ ਵੀ ਸਰਕਾਰ ਵੀ ਇਹ ਚੀਜ਼ਾਂ 'ਤੇ ਧਿਆਨ ਦੇਵੇ ਵੀ ਕਿਸਾਨ ਦਾ ਕਿੰਨਾ ਲੁੱਟ ਹੋ ਰਹੀ ਹੈ ਚੋਰੀ ਹੋ ਜਾਂਦੀ ਆ ਕੋਈ ਬਰਾਮਦੀ ਅਜੇ ਤੱਕ ਪੁਲਿਸ ਨੇ ਕਰੀ ਨਹੀਂ ਹੈਗੀ ਵੀ ਪੁਲਿਸ ਜਮਈ ਬੰਦ ਦੀ ਕਾਰਵਾਈ ਕੀਤੀ ਜਾਵੇ ਇਨਾਂ ਤੇ ਕੀ ਲੱਗਦਾ ਜਿਹੜੀ ਪੁਲਿਸ ਮਿਲੀ ਹੋਇਆ ਜਾਂਦਾ ਜੇ ਇਸ ਤਰ੍ਹਾਂ ਲੇਡੀਜ਼ ਕਹਿ ਰੀਆਂ ਸੇ ਵੀ ਸਾਨੂੰ ਬਲਕੇ ਲੇਡੀਜ਼ ਇਹ ਕਹਿੰਦੇ ਵੀ ਸਾਨੂੰ ਪੁਲਿਸ ਨੂੰ ਫੜਾ ਦਿਓ ਪੁਲਿਸ ਫੜਨ ਆ ਨਹੀਂ ਰਹੇਗੀ ਸਾਨੂੰ ਤਾਂ ਐਵੇਂ ਲੱਗਦਾ ਵੀ ਇਹਨਾਂ ਦੀ ਕੋਈ ਮਿਲੀ ਭੁਗਤਾ ਵੀ ਇਹ ਬਿਲਕੁਲ ਕੋਈ ਪੁਲਿਸ ਹੈ ਜਾਂ ਤੇ ਕੋਈ ਕਾਰਵਾਈ ਨਹੀਂ ਕਰਦੀ ਇਹਨਾਂ ਦੀ ਆਈਡੈਂਟੀਟੀ ਪ੍ਰੂਫ ਕੋਈ ਹੈ ਨਹੀਂਗਾ ਇਹਨਾਂ ਦਾ ਹੋਰ ਵੀ ਜਿਹੜੇ ਪ੍ਰਾਧਿਕ ਮਾਮਲੇ ਜਿਵੇਂ ਬੱਚੇ ਚੱਕਣ ਕਰੋ ਉਦਾਂ ਦਾ ਵੀ ਹੋ ਸਕਦਾ ਕਰਕੇ ਇਸ ਕਰਕੇ ਜਿਹੜੇ ਵੀ ਗਰੋਵ ਵੱਧ ਰਹੇ ਨੇ ਇਸ ਕਰਕੇ ਵੱਧ ਰਹੇ ਨੇ ਜਦੋਂ ਇਹਨਾਂ ਤੋਂ ਕੋਈ ਸਕੰਜਾ ਨਹੀਂ ਕੱਸਿਆ ਜਾਂਦਾ ਮੇਰੀ ਤਾਂ ਬੇਨਤੀ ਇਹੀ ਆ ਸਰਕਾਰ ਨੂੰ ਵੀ ਇਹ ਜੇ ਪ੍ਰਸ਼ਾਸਨ ਨੂੰ ਜ਼ਿੰਮੇਵਾਰੀ ਦੇਣ ਵੀ ਉਹ ਚੰਗੀ ਤੋਂ ਚੰਗੀ ਕਾਰਵਾਈ ਕਰੀ ਜਾਵੇ ਨਾ ਤੇ ਮੁੜ ਕੇ ਇਹੋ ਜਿਹਾ ਕੰਮ ਨਾ ਕਰ ਪਾਣ ਬਹੁਤ ਛੋਰੀਆਂ ਹੁੰਦੀਆਂ ਆ